ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ!
ਅੱਜ ਜਿਹੜਾ 26 ਜਨਵਰੀ ਨੂੰ 2021 ਦੇ ਵਿੱਚ ਦਿੱਲੀ ਦੇ ਵਿੱਚ ਅੰਦੋਲਨ ਕੀਤਾ ਸੀਗਾ, ਉਸ ਅੰਦੋਲਨ ਦੇ ਵਿੱਚ ਇੱਕ ਮਾਰਚ ਕੀਤਾ ਸੀ। ਉਸ ਮਾਰਚ ਦੇ ਉੱਤੋਂ ਜਿਹੜਾ ਹਰ ਸਾਲ ਜਿਹੜਾ ਸਾਡੀਆਂ ਜਥੇਬੰਦੀਆਂ ਮਾਰਚ ਕਰਦੀਆਂ ਨੇ, ਕਿਉਂਕਿ ਐਮਐਸਪੀ ਗਾਰੰਟੀ ਕਾਨੂੰਨ ਬਣਾਉਣ ਤੱਕ ਜਿਹੜਾ ਇਹ ਅੰਦੋਲਨ ਜਾਰੀ ਰਹੂਗਾ।
ਐਮਐਸਪੀ ਗਾਰੰਟੀ ਕਾਨੂੰਨ ਨਾ ਬਣਾਉਣ ਵਾਲੀ ਸਰਕਾਰ ਮੁਰਦਾਬਾਦ! ਅੱਗੇ ਸੋਧ ਕਰਕੇ ਉਹ 2025 ਦੇ ਵਿੱਚ ਫੇਰ ਬਦਲਾਅ ਲਿਆਂਦੇ ਆ। ਸਰਕਾਰ ਵੇਖੋ ਉਹਨੂੰ ਰੱਦ ਨਹੀਂ ਕਰ ਰਹੀ, ਆਪਣੀ ਲੜਾਈ ਆ ਉਹਨੂੰ ਰੱਦ ਕਰਾਉਣ ਵਾਸਤੇ। ਪਰਾਲੀ, ਜਿਹੜੀ ਪਰਾਲੀ ਆ, ਆਪਾਂ ਖਿਲਾਰਦੇ ਆ, ਖੇਤੀ ਪਰਾਲੀ ਜਿਹੜਾ ਐਕਟ ਪ੍ਰਦੂਸ਼ਣ ਕੰਟਰੋਲ ਬੋਰਡ ਤੋਂ ਬਾਹਰ ਕੱਢਣ ਵਾਸਤੇ ਜਿਹੜੀਆਂ ਆਪਣੀਆਂ ਜਿਵੇਂ ਲਖੀਮਪੁਰ ਖੀਰੀ ਦੇ ਵਿੱਚ ਹੋਇਆ ਕਿਸਾਨਾਂ ਦੇ ਉੱਤੇ ਤਸ਼ੱਦਦ, ਜਿਹਦੇ ਵਿੱਚ ਚਾਰ ਕਿਸਾਨ ਸ਼ਹੀਦ, ਇੱਕ ਪੱਤਰਕਾਰ ਸ਼ਹੀਦ ਹੋਇਆ, ਉਹਦੇ ਰੋਸ ਵਜੋਂ ਇਹ ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ, ਸਾਰੀਆਂ ਦੇ ਰੋਸ ਵਜੋਂ ਜਿਹੜਾ ਅੱਜ 26 ਜਨਵਰੀ ਦਾ ਜਿਹੜਾ ਸਾਡਾ ਰੋਡ ਮਾਰਚ ਸੀਗਾ, ਉਹ ਆਪਾਂ ਕੀਤਾ। ਔਰ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨਾ ਲਾਗੂ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਹਾਏ ਹਾਏ!
ਇਹ ਕੀ ਹੋਇਆ?
ਮੋਦੀ ਮੋਇਆ!
ਇਹ ਕੀ ਹੋਇਆ?
ਮੋਦੀ ਮੋਇਆ!
ਅੱਜ ਕੀ ਹੋਇਆ?
ਮੋਦੀ ਮੋਇਆ!
ਇਹ ਜਿਹੜੇ ਸੈਂਟਰ ਸਰਕਾਰ ਜਦ ਤੱਕ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਨਹੀਂ ਮਾਫ ਕਰਦੀ, ਤਦ ਤੱਕ ਜਿਹੜਾ ਇਹ ਅੰਦੋਲਨ ਜਾਰੀ ਰਹੂਗਾ। ਕਸ਼ਮੀਰ ਸਿੰਘ ਨੇ ਆਖੂਗਾ, ਦੋ ਚਾਰ ਨਾਅਰੇ ਲਾ ਦੇਣਗੇ।
ਅੱਜ ਜਿਹੜਾ 26 ਜਨਵਰੀ ਨੂੰ 2021 ਦੇ ਵਿੱਚ ਦਿੱਲੀ ਦੇ ਵਿੱਚ ਅੰਦੋਲਨ ਕੀਤਾ ਸੀਗਾ, ਉਸ ਅੰਦੋਲਨ ਦੇ ਵਿੱਚ ਇੱਕ ਮਾਰਚ ਕੀਤਾ ਸੀ। ਉਸ ਮਾਰਚ ਦੇ ਉੱਤੋਂ ਜਿਹੜਾ ਹਰ ਸਾਲ ਜਿਹੜਾ ਸਾਡੀਆਂ ਜਥੇਬੰਦੀਆਂ ਮਾਰਚ ਕਰਦੀਆਂ ਨੇ, ਕਿਉਂਕਿ ਐਮਐਸਪੀ ਗਾਰੰਟੀ ਕਾਨੂੰਨ ਬਣਾਉਣ ਤੱਕ ਜਿਹੜਾ ਇਹ ਅੰਦੋਲਨ ਜਾਰੀ ਰਹੂਗਾ। ਔਰ ਇਸ ਅੰਦੋਲਨ ਜਾਰੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਆਪਾਂ ਦੇਸ਼ ਭਰ ਦੀ ਦੁਨੀਆ ਨੂੰ ਜਾਗਰੂਕਤਾ ਕਰਨ ਵਾਸਤੇ ਔਰ ਉਹਨਾਂ ਦੇ ਵਿੱਚ ਆਪਾਂ ਉਹਨਾਂ ਲਈ ਜਿਹੜੇ ਇਹ ਸੰਘਰਸ਼ ਕਰ ਰਹੇ ਆ, ਉਸ ਸੰਘਰਸ਼ ਜਿਹੜਾ ਉਹ ਜਾਰੀ ਸੀਗਾ। ਉਹਦਾ ਕਰਕੇ ਅੱਜ ਮੋਦੀ ਸਰਕਾਰ ਦਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਪੁਤਲਾ ਫੂਕਿਆ ਗਿਆ। ਇਸ ਤਰ੍ਹਾਂ ਵੱਖ-ਵੱਖ ਥਾਵਾਂ ਦੇ ਉੱਤੇ ਸਾਡਾ ਛੇ ਥਾਈਂ ਜਥੇਬੰਦੀ ਦਾ ਜਿਹੜਾ ਪ੍ਰੋਗਰਾਮ ਸੀਗਾ ਔਰ ਛੇ ਥਾਈਂ ਪ੍ਰੋਗਰਾਮ ਜਿਹੜਾ ਪੀਸਫੁਲ ਟਰੈਕਟਰ ਮਾਰਚ ਕਰਕੇ ਅੱਜ, ਕਿਉਂਕਿ ਰਹਿੰਦੀਆਂ ਹੋਈਆਂ ਮੰਗਾਂ ਜਿਵੇਂ ਐਮਐਸਪੀ ਗਰੰਟੀ ਕਾਨੂੰਨ ਸੀਗਾ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਸੀਗੀ ਔਰ ਜਿਹੜਾ ਖੇਤੀਬਾੜੀ ਨੂੰ ਪ੍ਰਦੂਸ਼ਣ ਕੰਟਰੋਲ ਬੋਰਡ ਤੋਂ ਬਾਹਰ ਕੱਢਣ ਦਾ ਵਾਅਦਾ ਕੀਤਾ ਗਿਆ ਸੀ ਸਾਡੇ ਨਾਲ, ਔਰ ਬਿਜਲੀ ਬੋਰਡ ਐਕਟ 2025 ਜਿਹੜਾ ਰੱਦ ਕਰਾਉਣ ਵਾਸਤੇ, ਔਰ ਜਿਹੜਾ ਪੂਰਾ ਪੰਜਾਬ ਦੇ, ਭਾਰਤ ਦੇ ਕਿਸਾਨ ਅਤੇ ਮਜ਼ਦੂਰ ਦੇ ਉੱਤੇ ਹੋਇਆ ਚੜ੍ਹਿਆ ਕਰਜ਼ਾ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਉਹਨਾਂ ਨੂੰ ਰੱਦ ਕਰਾਉਣ ਵਾਸਤੇ ਜਿਵੇਂ ਸਾਡਾ ਬਹੁਤ ਵੱਡਾ ਅੰਦੋਲਨ ਚੱਲ ਰਿਹਾ ਔਰ ਅਗਲੇ ਦਿਨਾਂ ਦੇ ਵਿੱਚ ਜਿਹੜਾ ਸੈਂਟਰ ਤੇ ਪੰਜਾਬ ਸਰਕਾਰ ਦੇ ਨਾਲ ਵੱਡਾ ਅੰਦੋਲਨ ਲਾਉਣ ਜਾ ਰਹੇ, ਉਹਦੀ ਤਿਆਰੀ ਕਰਨ ਵਾਸਤੇ ਅੱਜ ਜਿਹੜਾ ਛੇ ਥਾਵਾਂ ਦੇ ਵੱਖ-ਵੱਖ ਸਾਡੀ ਜਥੇਬੰਦੀ ਨੇ ਜਿਹੜਾ ਟਰੈਕਟਰ ਮਾਰਚ ਕੀਤਾ ਔਰ ਉਹ ਮਾਰਚ ਜਿਹੜਾ ਇੱਥੇ ਇੰਡੀਆ ਗੇਟ ਅੰਮ੍ਰਿਤਸਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਪੁਤਲਾ ਫੂਕ ਕੇ ਸਮਾਪਤੀ ਕੀਤੀ ਗਈ। ਸਰਕਾਰ ਨੂੰ ਇੱਕ ਚੇਤਾਵਨੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਜਾਂ ਤੇ ਜਿਹੜੇ ਕਿਸਾਨਾਂ ਦੇ ਚੜ੍ਹਿਆ ਕਰਜ਼ਾ ਮਾਫ ਕਰ ਦੇ, ਐਮਐਸਪੀ ਗਾਰੰਟੀ ਕਾਨੂੰਨ ਮਤੇ, ਨਹੀਂ ਤੇ ਤਿਆਰ ਹੋ ਜਾ ਤਗੜੇ ਸੰਘਰਸ਼ ਦੇ ਵਿੱਚ ਤਗੜੇ ਗਿਣਤੀ ਦੇ ਨਾਲ ਫੇਰ ਦੁਬਾਰਾ ਤੋਂ ਅੰਦੋਲਨ ਲਾਉਣ ਵਾਸਤੇ ਦੀ ਤਿਆਰੀ ਕੀਤੀ ਜਾ ਰਹੀ ਆ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ,
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ,